ਮੀਂਹ ਪੈ ਰਿਹਾ, ਪਰ ਪੈ ਥੋੜ੍ਹਾ ਜਿਹਾ ਘੱਟ ਰਿਹਾ, ਫਿਰ ਵੀ ਸੋਹਣਾ, ਜ਼ਿਆਦਾ ਘੱਟ ਵੀ ਨਹੀਂ। ਇਹ ਮੀਂਹ ਜਿਹੜੀ ਜੀਰੀ ਲੱਗੀ ਹੋਈ ਆ ਉਹਦੇ ਵਾਸਤੇ ਬਹੁਤ ਅਸਰਦਾਰ ਆ ਅਤੇ ਕੱਖਾਂ ਵਾਸਤੇ ਤਾਂ ਵਾਧੂ ਆ। ਕੱਲ੍ਹ ਮੈਨੂੰ ਕੋਈ ਬੰਦਾ ਮਿਲਿਆ ਅਤੇ ਇੱਦਾਂ ਹੀ ਗੱਲ ਕਰਨ ਲੱਗ ਗਿਆ। ਉਹ ਮੈਨੂੰ ਕਹਿੰਦਾ ਵੀ ਹਰੇ ਦੀ ਪੰਡ ਚੁਕਾ ਦੇ। ਮੈਂ ਕਿਹਾ ਚੁਕਾ ਦਿੰਦਾ। ਅਤੇ ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਉਹਨੂੰ ਲੱਗ ਗਿਆ ਕਰਨ, ਮੈਂ ਕਿਹਾ ਵੀ ਕੱਖਾਂ ਦੇ ਵਿੱਚ ਤੂੰ ਸੌਂਖਾ ਜਿਹਾ ਕਿਉਂ ਵੱਢਿਆ, ਕੱਖ ਵੱਢੇ? ਉਹ ਕਹਿੰਦਾ ਬਾਈ ਇਹਦੇ ਲਾਲਚ ਨੂੰ ਡੰਗਰ ਖਾਂਦੇ ਨੇ। ਮੈਂ ਕਿਹਾ ਇਹਦੇ ਲਾਲਚ ਨੂੰ ਡੰਗਰ ਖਾਂਦੇ ਨੇ, ਕਾਰਨ ਕਾਰਨ ਕੀ? ਕਹਿੰਦਾ ਬਾਈ ਲੋਕ ਡੰਗਰ ਮੱਕੀ ਬਾਜਰਾ ਖਾਣ ਤੋਂ ਹਟ ਗਏ। ਤੁਸੀਂ ਦੇਖ ਲਓ, ਇਹ 'ਚ ਦੇਖ ਲਓ, ਮੀਂਹ ਪੈਂਦਾ ਦਿਖੂ ਤੁਹਾਨੂੰ। ਆਹ ਦੇਖੋ ਵੀ ਡੰਗਰ ਕੱਖ ਖਾਣ ਤੋਂ ਹਟ ਗਏ। ਮੈਂ ਕਿਹਾ ਵੀ ਮਿਠਾਸ ਘੱਟ ਗਈ ਜਾਂ ਤਾਂ ਕੱਖਾਂ 'ਚ ਨਾ, ਵੀ ਜਿਵੇਂ ਮੰਨ ਲਓ ਮੱਕੀ ਮਿੱਠੀ ਹੁੰਦੀ ਆ, ਅਤੇ ਉਹਨਾਂ ਚੀਜ਼ਾਂ ਵਾਸਤੇ ਮੰਨ ਲਓ ਦਰੱਖਤਾਂ ਵਾਸਤੇ, ਕੱਖਾਂ ਵਾਸਤੇ ਇੱਕ ਕਿਸਮ ਦਾ ਵਰਦਾਨ ਹੈ ਇਹ ਮੀਂਹ, ਬਹੁਤ ਅਸਰਦਾਰ ਆ। ਆਪਣਾ ਚੱਲਦਾ ਤਾਂ ਮੱਕੀ ਨੂੰ ਪਾਣੀ। ਪਹਿਲਾਂ ਆਹ ਕਿਆਰਾ ਭਰਿਆ, ਪਹਿਲਾਂ ਉਹ ਭਰਿਆ, ਫਿਰ ਆਹ ਭਰਿਆ, ਹੁਣ ਇਹਨੂੰ ਚੱਲਦਾ। ਵਿੱਚੇ ਭਿੰਡੀਆਂ ਭਰ ਜਾਣਗੀਆਂ, ਰਹਿ ਗਈਆਂ ਭਿੰਡੀਆਂ। ਅੱਜ ਮਨਪ੍ਰੀਤ ਬਿਮਾਰ ਤੀ, ਮੈਂ ਤੋੜੀਆਂ ਨੇ, ਸੋ ਰਹਿ ਗਈਆਂ। ਨੂਰਾ ਕੁੰਡਾ ਖੋਲੀ। ਦੇਖੋ ਹਰਿਆਈ ਗਰੀਨਰੀ ਕਿੰਨੀ ਸੋਹਣੀ ਲੱਗਦੀ ਆ। ਬਸ ਠੀਕ ਆ, ਤੈਨੂੰ ਉੱਧਰ ਲੈ ਕੇ ਆਦਾ ਪੁੱਤ, ਉੱਧਰਲਾ ਮੰਮੀ ਵਾਲਾ।
ਮੈਂ ਕਿਹਾ ਆਹ ਖੁੱਲ੍ਹਾ ਲੈ ਲਓ ਸ਼ੀਰ।
ਆਟੇ 'ਚ ਹੱਥ ਲਬੇੜੀ ਚੱਲ। ਵਿਹੜੇ ਦਾ ਹਾਲ ਦਿਖਾਉਂਦੇ ਆ ਤੁਹਾਨੂੰ। ਲਓ, ਫੇਰ ਵੀ ਮਾੜਾ ਮੋਟਾ ਪੰਤਾਲਾ ਚਾਚੇ ਵਾਲਾ ਚੱਲ ਰਿਹਾ, ਆਪਣੇ ਵਾਲਾ ਤਾਂ ਹਾਲੇ ਚੱਲਿਆ ਨਹੀਂ। ਆਹ ਦੇਖੋ, ਆਪਣੇ ਵਾਲਾ ਪੰਤਾਲਾ ਤਾਂ ਬੰਦ ਆ, ਉਹ ਚਾਚੇ ਵਾਲਾ ਚੱਲ ਪਿਆ। ਉਹ ਦਿਖਾ ਦਿੰਦੇ ਤੁਹਾਨੂੰ ਜ਼ੂਮ ਕਰਕੇ। ਆਹ ਦੇਖੋ, ਏਸ਼ੀਆ ਦੀ ਕੂਲਿੰਗ ਦੁੱਗਣੀ ਹੋ ਜਾਣੀ ਇੰਨੇ ਕੁ ਨਾਲੇ, ਜਿਹੜੇ ਕੱਟ ਹੋਈ ਜਾਂਦੇ ਤੇ। ਬਈਆਂ ਨੂੰ ਬਹੁਤ ਆਸਰਾ ਹੋ ਜਾਂਦਾ ਮੀਂਹ ਦਾ, ਕਿਉਂਕਿ ਇੱਕ ਅੱਧਾ ਦਿਨ ਤਾਂ ਸੇਕ ਘੱਟਦਾ ਹੀ ਆ। ਕਿੱਥੇ ਕਿੱਥੇ ਮੀਂਹ ਪਿਆ, ਬਾਕੀ ਕਮੈਂਟ ਕਰ ਸਕਦੇ ਹੋ ਕਿੰਨਾ ਕੁ ਪਿਆ। ਚਿੜੀ ਜੇ ਦਿਖੇ ਤਾਂ ਤੁਹਾਨੂੰ ਮੈਂ ਦਿਖਾਉਂਦਾ। ਚਿੜੀ ਆਪਣੇ ਤਾਂ ਆਹ ਬੈਠੀ ਚੁੱਭੇ ਤੇ, ਆਹ ਛੋਟੀ ਚਿੜੀ। ਬਹੁਤ ਚਿਰ ਚਿੜੀਆਂ ਗਾਇਬ ਰਹੀਆਂ ਨੇ। ਪਹਿਲਾਂ ਹੀ ਚਿੜੀਆਂ ਹੁੰਦੀਆਂ ਤੀਆਂ ਕੱਚੇ ਮਕਾਨਾਂ 'ਚ। ਆਪਣੇ ਮੰਨ ਲਓ ਵੀ ਬੈਕ ਆਈਆਂ ਨੇ, ਆਪਣੇ ਘਰ 'ਚ ਸੱਤ ਅੱਠ ਰਹਿੰਦੀਆਂ ਨੇ। ਆਹ ਫਿਰਦੀ ਆ ਉੱਡਦੀ। ਇੱਕ ਛੋਟੀ ਚਿੜੀ ਆ ਏ ਬਾਜਰੇ ਵਾਲੀ, ਬਾਜਰੇ ਵਾਲੀ ਚਿੜੀ ਆ ਇਹ ਮੇਰੀ।
ਬੈਠ ਲੱਗੀ ਹੈ ਵੇਖ।
ਇੱਥੇ ਡੱਬਾ ਰੱਖਿਆ ਤਾਂ ਮੇਰਾ ਹੱਥ ਪੈਰ ਧੋਣ ਨੂੰ।
ਨੀਲਾ ਜਿਹਾ।
ਹਾਂ, ਭਿੰਡੀਆਂ ਤੋੜ ਕੇ ਜਸਤਾਨੇ ਧੋਤੇ ਮੈਂ, ਉਹਨੇ ਪੁੱਠੇ ਕਰ ਦੇਣੇ ਆ।
ਆਦੇ ਵਿੱਚ ਆ।
ਕਿਹਦੇ ਵਿੱਚ? ਚੁੱਭੇ 'ਚ?
ਹਾਂ।
ਚੁੱਭੇ 'ਚ ਕਿਉਂ ਸੁੱਟਤਾ?
ਮੈਂ ਮੈਂ ਤਾਂ ਉਲਟਾ ਕੰਮ ਜਿੰਨਾ ਮਰਜ਼ੀ ਕਰਾ ਲਓ, ਪਰ ਸਿੱਧੇ ਮੈਂ ਕਰਦੀ।
ਦੋਜੀ ਅੰਕਲ ਆ ਗਿਆ ਆਪਣਾ ਉਹਦੇ। ਹੂੰ
ਮੈਂ
ਅੰਕਲ ਇੱਧਰ ਪਿਆ, ਤਿਲਕ ਨਾ ਜਾਇਓ, ਉੱਥੇ ਗਿੱਲਾ ਹੈ। ਇੱਥੇ ਪਾਣੀ ਖੜ ਜਾਂਦਾ ਟੋਏ ਜਿਹੇ 'ਚ, ਤਿਲਕਣਾ। ਇਹ ਆਪਣਾ ਦੋਜੀ ਅੰਕਲ ਪਹਿਲਾਂ ਦਾ ਦੁੱਧ ਚੱਕਦਾ ਅੰਕਲ ਆਪਣੇ। ਚੁਰਾਸੀ ਸਾਲਾਂ ਦਾ ਅੰਕਲ ਦੁੱਧ ਚੱਕਦਾ, ਲਾ ਲਓ ਕਿੰਨੇ ਸਾਲ ਹੋ ਗਏ। ਛੱਬੀ ਤੇ ਚੌਦਾਂ, ਚਾਲੀ ਸਾਲ ਹੋ ਗਏ। ਛੱਬੀ ਚਾਰ ਤੀਹ ਦਾ ਚੌਦਾਂ, ਚਾਲੀ ਸਾਲ ਹੋ ਗਏ ਅੰਕਲ ਨੂੰ ਦੁੱਧ ਚੱਕਦੇ ਨੂੰ। ਇੰਨਾ ਚਿਰ ਤਾਂ ਕੋਈ ਕਿਸੇ ਨੂੰ ਪਾਉਂਦਾ ਨਹੀਂ ਹੈਗਾ। ਆਪਾਂ ਇਹ ਤੋਂ ਬਿਨਾਂ, ਅੰਕਲ ਤੋਂ ਬਿਨਾਂ ਕਿਸੇ ਨੂੰ ਦੁੱਧ ਨਹੀਂ ਪਾਇਆ ਕਦੇ ਕਿਲੋ ਵੀ। ਇਹ ਆਪਣਾ ਚੁੱਪਾ ਆਹ ਸਿੱਟਿਆ ਡੱਬਾ ਨੂਰ ਨੇ ਵਿੱਚ ਚੁੱਪੇ ਦੇ। ਕਹੀ ਪਾਣੀ 'ਚ ਸਿੱਟਣ ਦਾ ਕਾਰਨ ਕੀ ਹੁੰਦਾ? ਕੱਲ੍ਹ ਇੱਕ ਨੇ ਪੁੱਛਿਆ ਸੀ ਕੁਐਸਚਨ, ਤੁਸੀਂ ਦੱਸ ਦਿਓ, ਨਹੀਂ ਮੈਂ ਦੱਸ ਦੂੰ ਵੀ ਕੀ ਰੀਜ਼ਨ ਹੁੰਦਾ ਇਹਨੂੰ ਪਾਣੀ 'ਚ ਸਿੱਟਣ ਦਾ। ਚਲੋ ਇੱਥੇ ਤੱਕ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਕਿੱਦਾਂ ਲੱਗੀ ਵੀਡੀਓ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਮਿਲਦੇ ਆ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਵਲੌਗ ਨਾਲ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। Take care, bye bye.
ਤਾਂ ਨੇੜੇ ਨੂੰ
ਵੜ ਜਾ, ਵੜ ਜਾ, ਵੜ ਜਾ। ਸੁੱਕੀ ਤਾਂ ਪਈ ਆ, ਦੋ ਦਿਨ ਦਾ ਹੋ ਗਿਆ ਪਾਣੀ ਲੱਗੇ ਨੂੰ। ਕੋਈ ਨਾ, ਇਹ ਉੱਠ ਖੜਦੀ ਆ। ਮੈਂ ਬਥੇਰਾ ਪਰਸੋਂ ਗਾਹ ਪਾਇਆ ਬੱਚੇ ਦੇ, ਮਿੱਧਲਾ ਕੱਢ ਲਿਆ ਬਾਹਰ। ਮੱਕੀ ਦਾ ਡਾਂਡਾ ਤਾਂ ਪਰਸੋਂ ਮੈਂ ਬਥੇਰੀ ਮਿੱਧੀ ਆ।
ਲੈ ਮੰਮਾ।
ਆ ਜੜ ਤੋੜ ਦੇ, ਥੱਲੇ ਰੱਖ ਕੇ ਦਾਤੀ ਮਾਰੇ ਤੇ ਥੱਲੇ ਰੱਖ, ਇੱਧਰ ਇੱਧਰ ਇੱਧਰ, ਨਾ ਨਾ ਦੂਰ ਲੁੱਟ।
ਆ ਰੱਖਾਂ ਹੈ ਹੈ ਆਏ।
ਹਾਂ, ਮੂਹਰਲਾ ਪਾਸਾ ਥੱਲੇ ਰੱਖ, ਟਾਂਡਾ ਦਾ ਥੱਲੇ ਰੱਖ, ਉੱਪਰੋਂ ਮਾਰ ਦਾਤੀ, ਹੱਥ ਪਰੇ ਕਰ ਲਾ ਆਪਦਾ। ਹਾਂ, ਬਸ ਵੱਢ ਹੋ ਗਿਆ।
ਹੂੰ ਪਰਾਂ ਤਾਂ ਚਾਰ ਵਾਰ ਤਾਂ ਮੈਂ ਧਰਤੀ ਤੇ ਮਾਰ ਗਿਆ ਸੀ।
ਟਕਾ ਟਕਾ ਕੇ ਰੱਖੀ ਮਾਪੀ ਥੱਲੇ।
ਆ ਸਾਰੇ ਥੱਬੇ ਮੈਂ ਵੱਢੇ ਨੇ, ਦਿਖਾਵੋ।
ਹਾਂ, ਆ ਸਾਰਾ ਹਰਾ ਨੂਰ ਨੇ ਵੱਢਿਆ।
ਇਸੇ ਹੋ।
ਕੈਮਰੇ 'ਚ ਗ੍ਰੀਨਰੀ ਬਹੁਤ ਸਾਫ਼ ਹੁੰਦੀ ਆ।
ਅੱਜ ਮੈਂ ਵੱਢਿਆ ਵੀ ਆ, ਲੱਦਿਆ ਵੀ ਮੈਂ ਅੱਜ।
ਹਰਾ ਰੰਗਾ ਦੇ।
ਵਾਓ, ਉਹ ਪਨੀਰੀ ਦੇਖੋ।
ਕੀ ਕਰਿਆ?
ਮੈਂ ਵੱਢਿਆ ਵੀ ਮੈਂ ਆ, ਲੱਦਿਆ ਵੀ ਮੈਂ ਅੱਜ।
ਹਾਂ, ਬਿਲਕੁਲ ਸਹੀ ਗੱਲ ਆ।
ਵੱਡੇ ਮੈਂ ਆ।
ਉਹ ਗੱਲ
ਮਾਂ ਨਹੀਂ ਵੱਢਿਆ ਤੈਨੇ ਪੁੱਤ, ਮੰਮਾ ਨੇ ਵੀ ਵੱਢਿਆ ਹੀ।
ਤੂੰ ਨਹੀਂ ਵੱਢਿਆ।
ਹਾਂ, ਵੱਢਿਆ ਹੀ।
ਸਭ ਤੋਂ ਜ਼ਿਆਦਾ ਮੈਂ ਵੱਢਿਆ।
ਮੈਂ ਸਾਰਾ ਨਹੀਂ ਬਈ ਆਟਾ ਝੂਠ ਨਹੀਂ ਬੋਲਦਾ।
ਚੱਲ ਹਾਲੇ ਬਥੇਰੀ ਮੱਕੀ ਖੜੀ ਆ, ਵੱਢ ਲਈ ਜਿੰਨੀ ਵੱਢਣੀ ਆ।
ਆ ਆ
ਅੱਜ ਗਰਮੀ ਘੱਟ ਆ ਤਾਂ ਸਿੱਟਿਆ, ਕੱਲ ਗਰਮੀ ਜਾਂਦੀ ਸੀ ਕੱਲ ਤੋਂ।
ਚੱਲ ਚੱਲ ਮੈਂ ਵੀ ਚੱਲ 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 ਚੱਲ।
ਆ ਕਿੰਨਾ ਸੋਹਣਾ ਲੱਗਦਾ ਖੇਤ 'ਚ ਪਾਣੀ ਜਾਂਦਾ।
ਕੈਮਰੇ ਦੇਖ ਹਰਾ ਰੰਗ ਕਿੰਨਾ ਸੋਹਣਾ ਹੁੰਦਾ।
ਹਾਂ,
ਪਨੀਰੀ ਦਾ ਦੇਖੋ ਪਾਪਾ, ਪਾਪਾ ਪਨੀਰੀ ਦਾ।
ਆ ਦਾਤੀਆਂ ਉਰੇ ਰੱਖ ਦੇ ਵਿੱਚ ਕਬੂਤਰ ਪਿਓ ਦੇ ਪੈਰ ਕੋਲ।
ਮੰਮ- ਮੰਮਾ ਪਨੀਰੀਆਂ ਦੇਖੋ।
ਸਹੁੰ ਮੇਰੀ, ਮੇਰਾ ਜੀ ਨਹੀਂ ਲੱਗਣਾ ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਨਹੀਂ ਉਤਰਿਆ ਮੇਰੇ ਹੱਥ ਤੋਂ ਕੱਢ ਗਿਆ।
ਬੱਲੇ,
ਆ ਨੂਰ ਨੇ ਉਥਲ ਪੁਥਲ ਹਰਾ ਪੱਤੀ।
ਸਾਢੇ ਗਿਆਰਾਂ ਵਜੇ ਮੈਨੂੰ ਧਮਕੀ ਆਈ ਰਾਤ ਵੀ ਰੈੱਡ ਅਲਰਟ ਹੋ ਗਿਆ, ਹਨੇਰੀ ਤੂਫਾਨ ਦਾ ਗਿਆਰਾਂ ਵਜੇ ਆਉਣਾ।
ਹਾਂ ਹਾਂ
ਸਾਢੇ ਗਿਆਰਾਂ ਵਜੇ ਵੀ ਗਿਆਰਾਂ ਵਜੇ ਆਉਣਾ, ਅੱਧਾ ਘੰਟਾ ਬਾਅਦ।
ਹੂੰ ਹੂੰ
ਮੌਸਮ ਵਿਭਾਗ,
ਹੂੰ।
ਡੀ ਸੀ ਦਫ਼ਤਰ ਫਤਿਹਗੜ੍ਹ ਸਾਹਿਬ।
ਆ ਨੂਰ ਨੇ ਉਥਲ ਪੁਥਲ ਕਰੀ ਆ, ਦੇਖ ਲੈ ਹਰੇ।
ਆਇਆ ਫਿਰ
ਉਹ ਤੋਂ ਤਾਂ ਪਹਿਲਾਂ ਆ ਕੇ ਲੰਘ ਗਿਆ ਤਾ।
ਦੇਖ ਕਿੱਧਰ ਚਿੱਟੀਆਂ ਥੱਬੇ।
ਉਹੀ ਤਾਂ ਮੈਨੂੰ ਕਹਿੰਦਾ ਵੀ ਚਣ ਕੇ ਰੱਖ ਨੂਰ, ਕਰਦੇ ਪੁੱਤ ਇਕੱਠੇ ਜੇ ਕਰਾਂ।
ਉਹ ਬਾਦਲ। ਦੇਖੋ ਮੇਰਾ ਪੈਰ ਮੇਰੇ ਥੱਲੇ ਆ ਵਾਲਾ ਥੱਬਾ ਮੈਂ ਸਭ ਤੋਂ ਪਹਿਲਾਂ ਵੱਢਿਆ।
ਲੈ ਮੈਂ ਇੱਕ ਪਾਸਿਓਂ ਵੇੜ ਫੜ ਲਾਂ, ਫੇਰ ਨਹੀਂ ਕਰੂ।
ਇੱਕ ਹੈ ਨਿਆਣੀ ਵਿੱਚ ਵਿੱਚ।
ਹਾਂ, ਵੜਦੇ ਮਾਪੀ ਤੇ ਇੱਕ ਗਾਹਾਂ ਟਾਂਡਾ
ਇੱਥੇ ਲੱਤ ਜੰਗਾਲ ਪਏਗਾ ਥੋੜਾ।
ਵਿੰਗਾ ਜਿਹਾ ਲੱਗਿਆ ਹੋਇਆ ਆ ਤੇਰੇ ਪੈਰ ਕੋਲ ਤਾਂ।
ਸਿੱਧੰਗ।
ਨੂਰ, ਮੂਹਰੇ ਨੂੰ ਕਰ ਇਹਨੂੰ, ਮੂਹਰੇ ਨੂੰ, ਮੂਹਰੇ ਨੂੰ ਕਰ। ਤੋਈ ਦਾ ਨਹੀਂ ਹੁੰਦਾ, ਮੂਹਰੇ ਨੂੰ ਕਰ। ਮੂਹਰਾ ਕਿੱਧਰ ਨੂੰ ਆ ਤੇਰੇ ਵੱਲ? ਮੂਹਰੇ ਨੂੰ ਬਸ।
ਖੜ ਜਾ, ਮੈਂ ਕਰਦੀ ਹਾਂ।
ਫਿਰ ਪਿੱਛੇ ਨੂੰ ਕਹੋ ਨਾ।
ਇਹ ਪਿੱਛੇ ਨੂੰ ਹੈ।
ਆ ਹੀ ਜਾਂਦੇ ਮੂਹਰੇ।
ਆਹ ਟਾਂਡਾ ਜਿਹਾ ਦਾ ਵਿੱਚ ਮੈਂ ਇਹਨੇ ਇੱਥੇ ਹੀ ਰਹਿ ਜਾਣਾ। ਇੱਕ ਆਹ ਚੱਕ ਲਈ, ਦੋ ਡੱਕੇ ਆ ਪਏ ਨੇ ਬਸ। ਅਸੀਂ ਥੱਲੇ ਵੀ ਛੱਡਦੇ ਨਹੀਂ ਹੁੰਦੇ
ਮੇਰਾ ਨਹੀਂ, ਮੈਂ
ਵੀ ਇੱਥੇ ਸੁੱਕੂ ਉਹੀ ਕੋਈ ਕਟਰੂ ਖਾ ਕੇ ਰੱਜ ਜੂਗਾ। ਮੌਜ ਇਹ ਹੋ ਜਾਂਦੀ ਆ, ਹੋਰ ਕੁਛ ਨਹੀਂ। ਆ ਜਾ ਹੁਣ, ਮੀਂਹ ਪੈ ਗਿਆ।
ਨੂਰ ਕਹਿੰਦੀ ਪੱਕਾ ਹੀ ਅੱਜ ਮੌਸਮ ਰਹਿਣ ਲੱਗ ਜੂਗਾ।
ਮੇਰੇ ਪਹਿਲਾਂ
ਮੈਂ ਫਿਰ ਫਸਲ ਕਿਵੇਂ ਪੱਕੂ?
ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ ਤੇ ਨਾਲ ਸਤਿ ਸ੍ਰੀ ਅਕਾਲ।
ਦੋ ਵੇੜਾ ਲਿਆਉਣੀ ਆ ਤੂੰ।
ਚੱਲ ਇੱਕੋ ਲਿਆਇਆ ਮੈਂ ਤਾਂ ਰੇਹੜੀ ਚ ਪਈ ਤੇ ਮੈਂ ਚੱਕ ਲਿਆ।
ਚੱਲ ਕੋਈ ਨਾ, ਇੱਕ ਨਾਲ ਸਰ
ਪਿਆ ਹੋਇਆ ਮੀਂਹ, ਮੀਂਹ ਕਿੰਨਾ ਕੁ ਪਿਆ ਹੋਇਆ ਤੁਸੀਂ ਦੇਖ ਲਓ ਬਸ।
ਦੇਖਦੇ ਖੇਤ ਚ ਪੈਰ ਧਰਨੀ। ਅੱਬਲਾ ਤਾਂ ਰੱਜ ਗਿਆ ਹੋਣਾ।
ਰਾਤ ਆ ਖੇਤ ਐ ਲੱਗੇ ਟੋਬਾ ਕੱਦੂ ਵਾਂਗ ਸਾਰਾ ਬਿਜੀ।
ਹੈਂ,
ਕਿਹੜਾ ਆ ਖੇਤ ਸਾਹਮਣੇ ਵਾਲਾ?
ਆਹਾ।
ਹੂੰ, ਐ ਲੱਗੇ ਵੀ ਪਾਣੀ ਭਰਿਆ ਖੜਾ।
ਇਹਨੂੰ ਗਧਾ ਵੇਲੀ ਸਪਰੇਅ ਲਿਆਉਣੀ ਪਈ, ਇੱਕ ਤਾਂ ਮੈਂ ਦਵਾਈ ਲਿਆਉਣੀ ਪਈ, ਇੱਕ ਲਿਆਉਣਾ ਦੂਈ ਭੁੱਲੇ ਆਉਣਾ।
ਨੀਚੇ ਲਾਇਆ
ਪਨੀਰੀ ਨੂੰ ਪਾਣੀ ਲਾਉਣਾ ਹੁਣ, ਦੋ ਦਿਨ ਹੋ ਗਏ।
ਹੁਣ ਲੱਗਿਆ ਤਾਂ ਹੋਇਆ ਰਾਤ ਦਾ ਮੀਂਹ ਦਾ।
ਨਹੀਂ ਭਰਨੀ ਹੈ, ਚ ਰੇਹ ਪਾਉਣਾ। ਦੇਖਦੇ ਆ ਜੇ ਕੱਖ ਮਰਦਾ ਦਵਾਈ ਨਾਲ।
ਦਵਾਈ ਕਰੀ ਹੋਈ ਹੈ ਤੇ
ਦਵਾਈ ਕਰੀ ਹੋਈ ਆ ਪਰਸੋਂ ਦੀ।
ਹੂੰ
ਦੋ ਦਿਨ ਕਿਹਾ ਤਾਂ ਉਹਨਾਂ ਨੇ ਵੀ ਪਾਣੀ ਨਹੀਂ ਲਾਉਣਾ, ਦੋ ਦਿਨ ਲੰਘ ਗਏ।
ਰਾਤ ਨਹੀਂ ਗਈ
ਮੈਂ
ਖੜੀ ਤੇ ਸਰੋਂ ਚਾਹ ਪੀ ਦੋ ਇੱਕ ਹੁੰਦੀ ਕਰਕੇ
ਅੱਛਾ, ਮੈਂ ਕਹਿੰਦਾ ਆਹੀ ਵੱਢ ਦਿੰਦੇ ਆ।
ਸਬਜ਼ੀ ਬਣਾ ਕੇ ਫੇਰ ਆਉਂ। ਹਾਂ ਵੱਢ ਲੈ,
ਤਾਂ ਉੱਧਰ ਜਾਣਾ।
ਦੇਖ ਲੈ ਤੇਰੀ ਮਰਜ਼ੀ, ਜਿੱਧਰ ਮਰਜ਼ੀ ਵੱਢ ਲੈ। ਅਸੀਂ ਵੱਢ ਲੈਂਦੇ ਹਾਂ ਫਿਰ ਨਾਲੇ ਜੋ ਉਹ ਹਵਾ ਜੀ ਪੈਂਦੀ ਹੈਗੀ।
ਲਿਆ ਦਾਤੀ,
ਅੱਜ ਦਾ ਮੈਂ ਵੀ ਵੱਢਣ ਨੂੰ ਜੀ ਕਰਦਾ।
ਤੂੰ ਵੱਢ ਲੈ ਪੁੱਤ।
ਇਹ ਤਾਂ ਬਹੁਤ ਔਖੀ ਆ।
ਜੀ ਬਹੁਤ ਲੱਗਦਾ ਇਹਨੂੰ ਤਾਂ ਵੱਢਣ ਨੂੰ ਮੱਕੀ ਨੂੰ। ਪਿਓਰ ਗੋਲਡ ਹੈ,
ਮੈਂ ਆਹ ਭੁਰਦੀ ਆ ਬੱਤ ਔਖੀ ਜਿੰਨੀ
ਪਿਓਰ ਗੋਲਡ ਹੈ ਨਾ ਵੀ ਤਾਂ ਵੱਢਣ ਨੂੰ ਜੀ ਲੱਗਦਾ ਇਹਨੂੰ।
ਹੂੰ ਹਾਂ
ਕਹਿੰਦੇ ਤੇ ਮੈਂ ਕਿਹਾ ਮੈਂ ਤਾਂ ਵੱਢਣਾ ਪਾਪਾ ਨਹੀਂ ਪਤਾ।
ਤੁਸੀਂ ਤਾਂ ਖੜ ਜਾਓ ਹੁਣ ਤਾਂ। ਆਹ ਰੁਕ ਜਾ, ਉੱਧਰ ਹੀ ਵੱਢਣਾ, ਉੱਥੋਂ ਉੱਥੇ ਨੂੰ ਵੱਢਾਂਗੇ।
ਕੱਲ ਤੇਰੀ ਮਾਂ ਨੇ ਉਹ ਗਾਹਾਂ ਦੇ ਕਿੰਨਾ ਦੀਂਦਾ ਇਹ ਮੈਂ ਤਾਂ ਹੁਣ ਅੱਜ ਨਹੀਂ ਵੱਢੀ ਹੋਈ ਜਗ੍ਹਾ ਇਹ, ਜਿੱਥੋਂ ਮਾਂ ਵੀ ਆ ਵੱਟ ਦੇ ਨਾਲ ਤੋਂ ਹੀ ਅਵਲਾ ਤਾਂ ਇੰਨਾ ਵਿੰਗਾ ਜਿਹਾ ਪਲ ਪਾ ਕੇ ਕਿੰਨਾ ਵੱਢਤਾ
ਮੈਂ ਤਾਂ
ਦੀਂਦਾ ਇੱਥੋਂ। ਚੱਲ
ਵੱਢਣ ਤਾਂ ਕੱਲ ਥੋੜਾ ਹੀ ਵੱਢਿਆ, ਚੱਕੀ ਆਈ ਆ, ਮੈਂ ਹੀ ਵੱਢਿਆ ਸਾਰਾ।
ਆ ਦੇਖੋ ਜਿੱਥੇ ਤੱਕ ਮੈਂ ਗੋਲ ਸੱਚ ਕੱਟੂ।
ਹਾਂ,
ਬਰੰਡਾ ਮੂਹਰੇ ਗੋਲ ਸਰਕਲ
ਉਹ ਸਰਕਲ ਮਾਰ ਕੇ ਦੱਸ ਦੇ ਵੀ ਕਿੱਥੇ ਤੱਕ ਵੱਢਤਾ ਕੱਲ।
ਕਰਦੇ ਵੀ ਤੈਨੂੰ ਮੋਤੀ ਕਰਦੀ
ਹਾਂ ਮਦਦਪ੍ਰੀਤ, ਬਹਿ ਜਾਓ ਇੱਥੋਂ।
ਇੱਧਰ ਨੂੰ ਲੈ ਨੂਰੀ
ਲਿਆ ਮੰਮਾ।
ਨਾ ਮੰਮਾ।
ਲਓ ਜੀ, ਧੁੱਪਾਂ ਨਿਕਲਣਾ ਸਟਾਰਟ ਹੋ ਗਈ।
ਚੱਲ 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 ਫਟਾਫਟ, ਰਗੜ ਕੇ ਵੱਢਣਾ ਨੂੰ, ਰਗੜ ਕੇ।
ਮੈਂ ਤਾਂ ਦਸ ਰੁਪਏ ਨੂੰ ਕੱਤਾ ਕਹਿੰਦੀ ਆ, ਵੱਢ ਲਈਏ।
ਦੇਖਿਓ ਤਾਂ
ਹਾਂ, ਦੋ ਵਾਰ ਚਾਹ ਡੋਲਤੀ ਮੈਂ ਸੁੱਤੇ ਪਏ ਪਏ ਨੂੰ।
ਹਾਂ,
ਚਾਹ ਪਲਾਈ ਜਾਂਦੀ ਹੈ, ਡੁੱਲੀ ਜਾਂਦੀ ਹੈ।
ਨਹੀਂ ਜੇ ਨਹੀਂ ਪੀਂਦੇ ਫਿਰ ਕਹਿੰਦਾ ਦਿੰਦੀ ਨਹੀਂ ਚਾਹ।
ਹੋ ਗਿਆ।
ਦੋ ਵਾਰੀ ਚਾਹ ਡੋਲਤੀ ਅੱਜ।
ਸੱਜਰੀ ਡੋਲ ਕੇ ਇੱਕ ਵਾਰ ਤਾਂ ਹੱਥ ਚੜ ਕੇ
ਇੱਕ ਵਾਰ ਹੱਥ ਚੜ ਕੇ ਜੱਟ ਲੱਗੇ, ਇੱਕ ਵਾਰ ਕੋਈ ਬਾਅਦ ਥੱਕਿਆ ਗੜੇ ਤਾਇਆ ਚਿਹੜਾ।
ਪਾਪਾ ਕੋਈ ਮੇਰੇ ਪਾਪਾ ਜਾ ਵੀ
ਥੱਲੇ ਰਗੜ ਕੇ ਵੱਢ।
ਹੌਲੀ ਹੌਲੀ ਜਾਈ ਮਾਂ ਵੀ ਤਾਂ, ਹੌਲੀ ਹੌਲੀ।
ਹਮਾ ਇੱਥੇ ਨਹੀਂ ਸਾਈਡ ਨਾ ਹੋਈ ਜਾ।
ਤੂੰ ਬਾਅਦ ਚੋਂ ਤੂੰ ਨਾ ਦੱਸ ਉਹਨੂੰ ਕਿੱਧਰਲੀ ਸਾਈਡ ਹੋਣਾ, ਤੂੰ ਸਿੱਟ ਦੇਂਗੀ ਦੱਸ ਕੇ।
ਹੋਰ ਇੱਕ ਤਾਂ ਬੈਠਾ ਹੀ ਆ ਬਾਹਰ ਤੋਂ।
ਹਾਂ,
ਅੱਛਾ, ਰੋਟੀ ਨੂੰ ਵੀ ਦੇਖਾਂਗੇ।
ਆਹ ਸ਼ਾਕ।
ਤੂੰ ਤਾਂ ਪਾਣੀ ਦਾ ਗਲਾਸ ਨਹੀਂ ਪੀਂਦੀ ਚੱਕ ਕੇ।
ਕੀ ਕਹਿੰਦੀ ਹੈ?
ਹਮ ਕਹਿੰਦੀ ਮੈਂ ਹੈਗੀ
ਅੱਛਾ
ਆ ਲੈ ਸੱਜੀ ਬੈਠੀ ਆ ਸੱਜੀ ਦੁੱਧ।
ਹਾਂ, ਨਿਆਣੇ ਦੀਆਂ ਖੁਰਾਕਾਂ ਦੇ ਲੋ। ਤੇਰੇ ਵਾਲੀ ਚੱਕ ਲੈ ਪਿਆਜ਼, ਤੇਰੇ ਵਾਲੀ।
ਹੈਂ?
ਆਓ ਦੇ, ਆਓ ਦੇ, ਆ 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 ਦੇ।
ਨਹੀਂ, ਆ ਦੇ ਲੈ ਜਾ।
ਹਾਂ
ਮੇਰੇ ਚੀਰੇ ਆਪਦੇ ਕਿੱਥੇ ਚੀਰੇ ਹੋਣੇ ਨੇ?
ਮਾਂ ਵੀ ਤੂੰ ਪਾ ਦੇ ਉਧਰ ਨੱਚਣਾ ਮਾਂ ਨੂੰ ਆਪਦੀ ਮਾਂ ਦੇ
ਲੈ ਨਿਚੋੜਾ।
ਹੱਥ ਕੱਟੋ ਜੂਗਾ, ਫੜਾ ਕੋਲੀ।
ਮੈਂ ਪਤਾ ਨਹੀਂ ਕੀ ਕਰਨਾ ਮੈਂ।
ਮਨਪ੍ਰੀਤ ਵਾਲੀ ਕੱਟੇ ਹੋਏ ਪਿਆਜ਼ ਬੇਲਪੂਰੀ ਬਣਾਓ। ਚੱਕ ਲਿਆ ਕੋਲੀ, ਹੁਣ ਬੇਲਪੂਰੀ ਬਣਾਉਣ ਲੱਗੀ ਹੋਈ ਆਪੇ।
ਮੈਂ ਵੀ ਕਿਹਾ ਵੀ ਇੰਨੀ ਟਾਈਮ ਕੱਟ ਹੋ ਗਈ, ਆਪ ਕੱਟ ਲਿਓ ਨਿੰਬੂ ਪਾਣੀ।
ਪਰ ਪਹਿਲਾਂ ਮੈਂ ਤੋੜੇ ਤੇ ਮੈਂ ਖੁਦ ਕੱਟੇ ਸੀਗੇ ਸੱਚੀ।
ਮੈਨੂੰ ਕਹਿੰਦੇ ਨਿੰਬੂ ਹੈਗੇ ਆ ਪਿੱਛੇ, ਮੈਂ ਹੈਗੇ ਆ, ਦਿਖੇ ਨਹੀਂ ਹੁਣੇ। ਲੇਜ ਕੁਰਕਰਿਆਂ ਦੇ ਬੇਲਪੂਰੀ ਬਣਾਉਣ ਲੱਗੀ ਹੋਈ ਆ।
ਵਧੀਆ ਨਾ।
ਜ਼ਿਆਦਾ ਨਾ ਖੱਟਾ ਕਰ ਨਹੀਂ ਫਿਰ ਤਾਂ ਨਹੀਂ ਹੋਣਾ।
ਕੋਈ ਨਾ ਕੋਈ ਨਾ।
ਇੰਨਾ ਰਸਾ ਵੀ ਨਹੀਂ ਹੁੰਦਾ।
ਬਸ ਚੱਕੀ ਥੱਲੇ ਚੱਕ।
ਹੁਣ ਮੈਨੂੰ ਇੱਕ ਚਮਚਾ ਚਾਹੀਦਾ।
ਦੇਖ ਤਾਂ ਖਾ ਕੇ ਆਪ।
ਮੈਂ ਤਾਂ ਨਹੀਂ ਖਾਂਦੀ, ਬਹੁਤ ਮਿਰਚ ਇਹਨਾਂ ਚ ਤਾਂ।
ਤੇ ਬਈ ਖਾਣਾ ਨਹੀਂ ਹਜੇ ਬਣਾਉਣਾ।
ਲੈ ਕਹਿੰਦੀ ਬਣਾਉਣਾ ਹਾਲੇ ਨਾ ਖਾਈ ਦੱਸ।
ਅਮਾ ਨਿੰਬੂ ਦੇ ਨਹੀਂ।
ਮਾੜੀ ਜੀ
ਮਾਂ ਥੋੜਾ ਨਾ ਹੋਵੇ ਤਾਂ ਕਹਿਣਾ ਵੀ ਹੋਰ ਨਿਚੋੜ ਦੇ।
ਮੈਂ ਤਾਂ ਆਪ ਨੂੰ ਚੋੜ।
ਜਾਨ ਹੈਗੀ ਨਿੰਬੂ ਨਿਚੋੜਨ ਜੋਗੀ।
ਆ ਤੇ ਹੈ ਰਸਾ, ਨਿੰਬੂ ਨਿਚੋੜ ਚ ਪਾ ਕੇ ਨਿਚੋੜ ਦੇ।
ਅਮਾ ਨਿੰਬੂ ਵਾਲੇ ਚ ਨਿਚੋੜ ਲਾ।
ਹਾਂ ਨਿਚੋੜ ਲਾ।
ਮੈਂ ਨਾ ਤੋੜੂ ਇਹ ਚ ਇਹ ਚ ਮੈਂ।
ਨਹੀਂ ਨੂਰ,
ਠੀਕ ਹੈ
ਪਰੇ
ਪਰੇ ਹੋ ਜਾ, ਸਿਰ ਪਰੇ ਕਰ।
ਰੁਕ ਜਾ ਮੰਮਾ, ਰੁਕ ਜਾ।
ਨਿਚੋੜਤਾ ਸਾਰਾ ਹੀ, ਹੁਣ ਚਾਹੇ ਮਿੱਠਾ ਹੋਵੇ ਚਾਹੇ ਕੌੜਾ ਹੋਵੇ।
ਨਾਲ ਮੈਂ ਹੁਣ ਹਜੇ ਬਣਾਓ,
ਲਓ ਜੀ, ਨੂਰ ਨੇ ਬਣਾਤੀ ਘਰੇ ਬੇਲਪੂਰੀ ਲੇਜ ਕੁਰਕਰਿਆਂ ਦੀ।
ਫੋਨ 'ਚ ਦੇਖਦੀ ਰਹਿੰਦੀ ਆ ਪੁੱਠਾ ਸਿੱਧਾ ਸਾਰਾ ਕੁਝ, ਪੁੱਠਾ ਸਿੱਧਾ ਫੋਨ 'ਚ ਦੇਖਦੀ ਰਹਿੰਦੀ।
ਹੈਂ ਨਾ ਨੂਰਾ ਨਾ ਕਰ, ਆ ਨੂਣ ਮਿਰਚ ਪਵਾ ਲਾ ਹੁਣ।
ਹਜੇ ਬਣਾਓ। ਮੈਂ ਪਾਉ
ਬਸ ਲੂਣ ਮਿਰਚ ਤਾਂ ਬਹੁਤ ਹੈ ਇਹ 'ਚ।
ਨਾ
ਫਿਰ ਹੋਰ ਕਾਹਦੇ ਵਾਸਤੇ ਚੱਕਿਆ ਤੇ? ਨਹੀਂ ਨੂਰ ਰਹਿਣ ਦੇ, ਨਾ ਪਾ ਫਿਰ, ਮੈਂ ਤਾਂ ਇਹ ਚ ਪਾਉਣਾ ਉਹਨੇ ਤੜਕੇ ਚ।
ਮੈਂ ਮੈਂ ਸਬਜ਼ੀ ਬਣਾਉਣੀ ਆ।
ਖਾ ਕੇ ਦੇਖ।
ਹਜੇ ਬਣਾ ਤਾ ਮੰਮਾ।
ਵਧੀਆ ਬਣੀ ਆ, ਵਧੀਆ ਬਣੀ ਆ।
ਹੂੰ ਵਧੀਆ ਬਣਾ ਗਈ
ਹੂੰ, ਚੱਲ ਕੁੜੀ ਢਿੱਡ ਭਰਨ ਜੋਗਾ ਹੋ ਗਈ।
ਆਪਦੇ ਆਪ। ਹੈ ਲਓ ਜੀ, ਆਪਾਂ ਵੀ ਟੈਸਟ ਕਰ ਦਿੰਦੇ ਆ।
ਹੂੰ, ਸਵਾਦ ਬਣੀ ਆ।
ਫਿਰ ਕਿਹੜੇ ਪਾਸੇ ਹੋਟਲ ਖੋਲੀਏ ਤੇਰਾ ਬੇਲਪੂਰੀ ਦਾ?
ਖਮਾਣ ਵਾਸਤੇ
ਖਮਾਣੋ ਵਾਲੇ ਪਾਸੇ? ਮੈਂ ਕਹਿੰਦਾ ਮਸੂਲਪੁਰ ਵਾਲੇ ਪਾਸੇ ਨੂੰ ਜ਼ਿਆਦਾ ਤਰੱਕੀ ਕਰੀ ਆ ਖਮਾਣੋ ਨੇ, ਇੱਧਰ ਨੂੰ ਖੋਲ ਦਿੰਦੇ ਆ। ਚਮਚਾ ਲੈ ਲੈ ਨਾਲ।
ਹਜੇ ਕੱਲੇ ਇੰਜ ਨਹੀਂ ਖਾਣੀ ਮੈਂ।
ਹੋਰ
ਨਾਲ ਮਾਝਾ ਰੱਖਿਆ ਹੋਇਆ ਜਿਹੜਾ ਉਹ।
ਨਾਲ ਮਾਰ।
ਅੱਛਾ, ਨਾਲ ਮਾਝਾ ਪੀਣਾ।
ਮੰਮਾ ਗਲਾਸ ਦੇ ਕੰਚ ਦਾ ਕਰ
ਨਾ ਨਾ।
ਪਲੀਜ਼।
ਮੂੰਹ ਲਾ ਕੇ ਪੀ ਲੈ ਪੁੱਤ।
ਸੋ ਕਿੱਦਾਂ ਲੱਗੀ ਨੂਰ ਦੀ ਮਿਹਨਤ ਬੇਲਪੂਰੀ ਤੁਹਾਨੂੰ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ।
ਦੇਖੋ ਨਾਲ ਪਿਆਜ਼ ਨਾਲ ਕੁਰਕੁਰੇ, ਥੋੜੇ ਕੁਰਕੁਰੇ ਜ਼ਿਆਦਾ ਲੱਗਦੇ ਆ।
ਖਿੱਚ ਗਈ, ਖਿੱਚ ਗਈ ਮਾਂ ਤੇ ਮਾਝਾ ਖਿੱਚ ਗਈ।
ਹਮ।
ਇੱਕੋ ਘੱਟ ਪੀਤੀ ਆ।
ਹਾਂ
ਹਮ।
ਬਾਈ
ਵੀ ਬੜਾ ਨੀਲਾ।
ਮੈਨੂੰ ਐਂ ਲੱਗੀ ਜਾਂਦਾ ਅੱਜ ਕੋਈ ਕੰਮ ਭੁੱਲ ਗਈ।
ਪਤਾ ਨਹੀਂ ਤੈਨੂੰ ਨੀ ਲੱਗੀਆਂ, ਤੇਰੇ ਵਾਲਾ ਮਿੱਠਾ ਤਾਂ
ਮੈਨੂੰ ਉਹਦੇ ਵਿੱਚ ਵੀ ਮੰਮਾ ਲਾਲ ਮਿਰਚ ਸੀ।
ਦੇ ਦੱਸ। ਇਹ ਤੈਨੂੰ ਚੰਗੀ ਖੇਲ ਲੱਭੀ ਹੋਈ ਆ।
ਹੂੰ
ਹਰਾ ਵੱਢਣ ਆਉਂਦੇ ਆ, ਤੂੰ ਹਰਾ ਵੱਢ ਕੇ ਮੁੜ ਜਾ। ਰੋਜ਼ੇ ਸਲਾਉਣ ਬਹਿ ਜਾਂਦੀ ਇਹਨਾਂ ਨੂੰ।
ਸਭੀ
ਸੌਂ ਗਏ।
ਫੁੱਲ ਕਿੰਨੇ ਪਿਆਰੇ ਲੱਗਦੇ ਆ।
ਕਿੰਨਾ ਚਿਰ ਬਾਅਦ ਉੱਠਦੇ ਆ ਇਹ ਦੁਬਾਰਾ?
ਬਸ ਉੱਠ ਖੜਨਾ ਇਹਨੂੰ, ਉੱਥੇ ਤੱਕ ਰੇੜੀ ਜਾਣਾ।
ਆਹ ਸਲਾਈ ਇੱਕ ਟਾਹਣੀ ਜੀ ਇੱਧਰਲੀ ਇੱਧਰਲੀ ਆ ਜਿਹੜੀ ਪੀਲੀ ਪੀਲੀ ਜਿਹੀ ਆ।
ਆਹ
ਹਾਂ, ਸਾਰਾ ਹੀ ਪੱਤਾ ਸਲਾ। ਹਾਂ,
ਔਰ ਉੱਠ ਖੜਨਾ ਲੱਗ ਗਿਆ ਤੇ ਕਿਤੇ।
ਦੇਖ ਲੈ ਕਹੇ ਜਿਹਾ ਹਨਾ
ਹਾਂ, ਲੱਗਿਆ ਹੋਇਆ ਇਸ ਤਰ੍ਹਾਂ,
ਹੋਣਗੇ ਇਹਨੂੰ ਤਾਂ।
ਪਰ ਹੁਣ ਤੋੜ ਕੇ ਕੀ ਫਾਇਦਾ, ਕੱਲ ਤੋਂ ਨਾ।
ਆ ਲੱਗਿਆ ਹੋਇਆ ਜਿਹੜਾ
ਹੂੰ
ਇੱਕ ਥੱਲੇ ਜੇ ਲਕੋਇਆ ਤੇ ਤੂੰ ਆਪ ਹੀ ਲਕੋ ਦੇ।
ਇਹ ਤਾਂ ਨਹੀਂ ਮੋਟਾ ਹੋ ਗਿਆ ਗੁੱਥਮ ਗੁੱਥੀ ਚ। ਇਹ ਤਾਂ ਬੇਲ ਨੂੰ ਮੈਨੂੰ ਤਾਂ ਡਰ ਲੱਗਦਾ।
ਆਹ ਉਹਦੇ ਕਿੱਡਾ, ਉਹਦੇ ਕਿੱਡਾ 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 ਕਿੱਡਾ, ਉਹਦੇ
ਹਾਏ ਹਾਂ ਹਾਏ,
ਕਿੱਡਾ ਹੀ ਆ। ਉਹ ਦੇਖ ਤਾਂ ਸਹੀ ਆ ਤਾਂ, ਉਹ ਤਾਂ ਦੇਖ ਚੱਕੀ।
ਬੇਲ ਥੱਲੇ ਡਰ ਬਹੁਤ ਲੱਗਦਾ। ਹੂੰ ਆ ਲੈ ਆ ਲੈ।
ਲੈ ਗੁੱਛਿਆਂ ਤਰ੍ਹਾਂ ਤਿੰਨ ਲੱਗੇ ਹੋਏ ਨੇ।
ਚੱਲ ਕੋਈ ਨੀ, ਹੁਣ ਇੱਕ ਦਿਨ ਤੋੜ ਕੇ ਰੱਖ ਲਾਂਗੇ ਤਲ ਕੇ।
ਇੱਕ ਆਹ ਦੇ ਹੱਥ ਕੋਲ ਤੇਰੇ,
ਹਾਂ ਦੇ ਲੈ, ਕੱਲ ਕੁੱਲੂ ਤੋੜਦੇ ਆ ਇਹਨਾਂ ਨੂੰ।
ਇੱਕ ਉਹ ਥੱਲੇ ਆ, ਉਹ ਲੱਗਿਆ ਹੋਇਆ।
ਹਾਂ, ਤਲਦੇ ਆ ਇਹਨਾਂ ਨੂੰ ਕੱਲ, ਤਲ ਕੇ ਰੱਖ ਲਵੇ ਹਨਾ, ਬਣਾ ਜੋ ਮਰਜ਼ੀ ਲੈ।
ਬਈ ਮੈਨੂੰ ਨਹੀਂ ਪਤਾ ਇਹ ਚੀਜ਼ ਦਾ। ਤੈਨੂੰ ਦਸ ਕਰੇਲੇ ਦਿਖਾਤੇ ਸਕਿੰਟ 'ਚ।
ਤੋੜ ਲੈਣੇ ਆ ਮੈਂ।
ਆਰੀ ਲਿਆਵਾਂ ਤਿੱਖੀ ਕਰਾ ਕੇ ਬੇਰੀ ਵੱਢਣੀ ਆ।
ਲਊਂ ਵੱਢਣ।
ਆਹ ਦੇਖ ਸਾਰੇ ਟਣ ਤੋਂ ਖਾ ਗਈ ਬੇਰ ਕਾਟੋ।
ਹਵਾ ਨਾਲ ਝੜ ਗਏ ਵਿਚਾਰੀਆਂ ਨੇ, ਕਾਟੋ ਉਹਨੇ ਨਹੀਂ ਖਾਧੇ।
ਹਾਂ, ਛੱਡਣਾ ਉਹਨੇ ਇਹ ਵੀ ਨਹੀਂ।
ਚੱਲ।
ਆਹ ਤਾਰ ਦੇ ਗਏ ਆਪਾਂ ਨੂੰ, ਆਹ ਤਾਰ ਦੇ ਗਏ ਤੇ ਆਹ ਤਾਰ ਦੇ ਗਏ ਇੱਕ ਆਪਾਂ ਨੂੰ।
ਆ ਚੀਜ਼ ਆ ਆ ਸਾਰੇ ਪਿਆ
ਡੇਢ ਵੱਜਿਆ ਹੋਇਆ ਐਨ ਡੇਢ। ਇੱਥੇ ਆ ਗਿਆ। ਹਾਂ,
ਤਾਂ ਇੱਥੇ ਆ ਗਿਆ।
ਡੇਢ ਵੱਜਿਆ ਹੋਇਆ ਸੀ। ਆਏ ਪਨੀਰੀ ਭਰਨ ਪਿਓਤੀ।
ਮੇਰੀ ਮੰਮੀ ਵੀ ਹੈ, ਮੇਰੀ ਮੰਮਾ ਪਈ ਹੈ ਸੁੱਤੀ।
ਹੂੰ ਕੀ ਭਈਆ?
ਮੰਮਾ, ਮੈਂ ਕਿਹਾ ਮੇਰੀ ਮੰਮਾ ਪਈ ਹੈ ਸੁੱਤੀ।
ਜਦ ਦੁਪਹਿਰਾ ਪਿਆ ਫਿਰ ਸਿਖਰ ਦੁਪਹਿਰਾ।
ਪਾਪਾ, ਮੇਰਾ ਪਾਪਾ ਨਹੀਂ ਸੁੱਤਾ।
ਮੈਂ ਦੁਪਹਿਰੇ ਚ ਕਰ ਸੌਂਦਾ।
ਮੈਂ ਵੀ ਨਹੀਂ ਸੌਂਦਾ।
ਪਨੀਰੀ ਚ ਕੱਖ ਬਹੁਤ ਆ। ਬਸ ਇੱਕ ਅੱਧਾ ਕੁ ਮਿੰਟ ਰੁਕ ਜਾ, ਆ ਗਿਆ ਬਸ, ਥੋੜਾ ਰਹਿ ਗਿਆ। ਹੈਂ, ਆਹੋ ਰੁਕ ਜਾ।
ਬਸ ਥੋੜਾ ਜਿਹਾ ਰਹਿ ਗਿਆ ਨਾ ਪੁੱਤ।
Happy birthday to you ਦੀਦੀ। ਥੋੜੇ ਲਾ।
ਚੱਲ ਕਰ ਦੇ, ਕਰ ਦੇ। ਮੀਂਹ ਆ ਗਿਆ। ਆ ਦੇਖੋ ਮੀਂਹ ਪੈਂਦਾ, ਸੂਰਜ ਖੜਾ ਲਿਆ ਇੰਨਾ। ਆਪਾਂ ਆ ਗਏ ਅੰਦਰ। ਆ ਦੇਖੋ ਧਰਤੀ ਗਿੱਲੀ ਹੋ ਗਈ ਮੀਂਹ ਨਾਲ। ਸੂਰਜ ਦੇਖ ਲਓ ਇੰਨਾ ਖੜਾ ਹਲੇ। ਸੂਰਜ ਮਾਰਦਾ ਚਮਕਾਰੇ, ਮੀਂਹ ਰਿਹਾ ਪੈ, ਧਰਤੀ ਹੋਈ ਠੰਡੀ, ਪੜਦਾਇਆ ਨਾ ਛੱਡੇ, ਸੋਹਣਾ ਪੈ ਜਾਵੇ।